ਵੇਖੋ ਜੀ, ਮਾਵਾਂ ਦੇ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਮਾਂ ਮਾਂ ਹੁੰਦੀ ਹਰ ਇੱਕ ਦੀ।
ਕਿਸੇ ਦੀ ਮਾਂ ਨਾ ਪਰਮਾਤਮਾ ਖੋਵੇ, ਬਹਿ ਕੇ ਮਸਲੇ ਹੱਲ ਕੀਤੇ ਜਾ ਸਕਦੇ ਆ ਜੀ।
ਗੱਲ ਵੀ ਨਹੀਂ ਹੁੰਦੀ ਸਾਡੇ ਕੋਲ ਉਹਦੇ ਪਰ ਗੱਲ ਵੀ ਨਹੀਂ ਹੁੰਦੀ। ਅਸੀਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਐਸਾ ਉਹਨਾਂ ਨਾਲ ਕਰੀ ਵੀ ਜੇ ਸਾਰੇ ਜਹਾਨ ਹੋ ਜਾਣ।
ਸਾਰਿਆਂ ਦੀ ਬਹੁਤ ਜ਼ਿਆਦਾ ਮਦਦ ਕਰਦੀ ਸੀਗੀ ਤੇ ਸਾਰੇ ਜਿੰਨਾਂ ਗਰੀਬਾਂ ਕੋਲ ਰੋਟੀ ਖੋਈ ਆ ਨਾ, ਉਹਨਾਂ ਕੋਲੋਂ ਇਹਨੇ ਵੱਧ ਅਸੀਸਾਂ ਲੈਣੀਆਂ ਨੇ।
ਜੇ ਕਿਸੇ ਨੂੰ ਨਹੀਂ ਕਣਕ ਮਿਲਦੀ, ਉਹ ਆਪਣੇ ਕੋਲੋਂ ਦੇਣ ਤੱਕ ਜਾਂਦੀ, ਗਰੀਬਾਂ ਦਾ ਸਾਥ ਪੂਰਾ ਦਿੰਦੀ ਸੀ। ਅਸੀਂ ਤੇ ਰਾਤ ਦੇ ਨੂੰ ਹੁਣ ਰਾਤ ਦੇ ਵੇਖਣ ਦੇ ਤੇ ਰੋਟੀਆਂ ਸੁੱਟੀਆਂ ਜਾਂਦੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਦੂਣੀਆਂ ਹੋਣ।
ਬੀਤੇ ਦਿਨੀ ਬੀਬੀ ਹਰਜੀਤ ਕੌਰ ਯਾਨੀ ਕਿ ਜੱਗੂ ਭਗਵਾਨਪੁਰੀਏ ਦੀ ਮਾਤਾ ਦੀ ਮੌਤ ਹੋ ਜਾਂਦੀ ਹੈ, ਗੈਂਗਸਟਰਾਂ ਵੱਲੋਂ ਕਤਲ ਕੀਤਾ ਜਾਂਦਾ ਵਾ, ਜਦ ਸਕਾਰਪੀਓ ਗੱਡੀ ਦੇ ਵਿੱਚ ਆਪਣੇ ਕਿਸੇ ਜ਼ਰੂਰੀ ਕੰਮ ਤੋਂ ਘਰ ਦੇ ਬਾਹਰ ਗੱਡੀ ਖੜਦੀ ਕਰਦੇ ਨੇ। ਨਾਲ ਜੱਗੂ ਦਾ ਕਰੀਬੀ ਦੱਸਿਆ ਜਾ ਰਿਹਾ ਸੀ ਕਰਨਵੀਰ ਸਿੰਘ, ਜਿਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਮਾਤਾ ਦੀ ਜ਼ੇਰੇ ਇਲਾਜ ਲਈ ਨਿੱਜੀ ਹਸਪਤਾਲ ਲੈ ਜਾਂਦੇ ਨੇ ਤੇ ਰਸਤੇ ਦੇ ਵਿੱਚ ਮੌਤ ਹੋ ਜਾਂਦੀ ਹੈ। ਖੜੇ ਹਾਂ ਅਸੀਂ ਭਗਵਾਨਪੁਰ ਪਿੰਡ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਇਕੱਠੇ ਹੋਏ ਨੇ, ਪਿੰਡ ਦੇ ਨੇ, ਰਿਸ਼ਤੇਦਾਰ ਨੇ, ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਸਾਂਝਾ ਕਰਨ ਪਹੁੰਚੇ ਨੇ ਪਰਿਵਾਰ ਦੇ ਨਾਲ, ਕਿਉਂਕਿ ਇੱਕ ਬੜੀ ਵੱਡੀ ਘਟਨਾ ਵਾਪਰਦੀ ਆ ਕਿ ਆਪਣੇ ਜ਼ਰੂਰੀ ਕੰਮ ਤੋਂ ਵਾਪਸ ਆਉਂਦੇ ਨੇ, ਘਰ ਦੇ ਬਾਹਰ ਗੱਡੀ ਖ- ਅਹ ਗੱਡੀ ਖੜੀ ਕਰਦੇ ਨੇ ਤਾਂ ਇੱਕ ਦੋ ਨੌਜਵਾਨ ਆਉਂਦੇ ਨੇ ਮੋਟਰਸਾਈਕਲ ਸਵਾਰ, ਤਾਂ ਉਹ ਆਣ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ, ਜਿਸ ਤੋਂ ਬਾਅਦ ਇੱਕ ਬੀਬੀ ਹਰਜੀਤ ਕੌਰ ਯਾਨੀ ਕਿ ਜੱਗੂ ਭਗਵਾਨਪੁਰੀ ਦੀ ਮਾਤਾ ਨੂੰ ਲੱਗਦੀ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਭਗਵਾਨਪੁਰ ਪਿੰਡ ਦੇ ਵਿੱਚ ਕਿਸ ਤਰੀਕੇ ਨਾਲ ਸੋਗ ਦੀ ਲਹਿਰ ਛ- ਛਾਈ ਹੈ। ਸਾਰੇ ਲੋਕ ਇੱਥੇ ਪਹੁੰਚੇ ਨੇ, ਰਿਸ਼ਤੇਦਾਰ ਪਹੁੰਚੇ ਨੇ। ਜ਼ਰੂਰ ਅਸੀਂ ਚਾਹਾਂਗੇ ਗੱਲਬਾਤ ਕਰਨੀ ਬਾਬਾ ਜੀ ਨੇ। ਬਾਬਾ ਜੀ, ਅਹ, ਇੱਕ ਮਿੰਟ ਗੱਲ ਸੁਣੋ। ਅੱਛਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ, ਇੱਥੋਂ ਦੇ ਹੋ?
ਨਹੀਂ, ਤਰਨਤਾਰਨ ਸਾਹਿਬ।
ਅੱਛਾ, ਅਹ, ਰਿਸ਼ਤੇਦਾਰ ਸੀ ਤੁਹਾਡੇ?
ਹਾਂਜੀ ਹਾਂਜੀ।
ਅੱਛਾ, ਕਿਸ ਤਰੀਕੇ ਦੇ ਸੁਭਾਅ ਦੇ ਮਾਲਕ ਸੀ ਬੀਬੀ ਹਰਜੀਤ ਕੌਰ?
ਬਹੁਤ ਵਧੀਆ ਸੁਭਾਅ ਸੀ, ਬਹੁਤ ਵਧੀਆ, ਹਰ ਇੱਕ ਦੇ ਨਾਲ ਵਿਚਰਦੇ ਸੀ ਜਿੱਥੋਂ ਤੱਕ ਅਸੀਂ ਜਾਣਦੇ ਹਾਂ। ਸਾਰੇ ਨਗਰ ਦਾ ਵੀ ਉਹਨਾਂ ਸਰਪੰਚੀ ਜਿਹੜੀ ਆ ਲਗਾਤਾਰ ਕਰ ਰਹੇ ਆ ਤੇ ਨਗਰ ਦਾ ਵਿਕਾਸ ਬਹੁਤ ਕੀਤਾ ਵਾ, ਸਾਰਾ ਨਗਰ ਹੀ ਜਾਣਦਾ ਵਾ ਉਹਨਾਂ ਨੂੰ।
ਬਿਲਕੁਲ ਜੀ, ਜਾਣਦੇ ਆ ਤੇ ਤਾਂ ਹੀ ਅੱਜ ਲੋਕ ਇਕੱਠੇ ਹੋਏ ਨੇ। ਅੱਜ ਕਿੰਨੇ ਲੋਕ ਪਹੁੰਚੇ ਨੇ?
ਬਹੁਤ ਲੋਕ ਪਹੁੰਚੇ ਆ ਜੀ, ਕਿਉਂਕਿ ਉਹਨਾਂ ਦਾ ਹਰ ਇੱਕ ਨਾਲ ਪਿਆਰ ਸੀ, ਹਰ ਇੱਕ ਦਾ ਸਤਿਕਾਰ ਸੀ। ਇਸ ਕਰਕੇ ਜਿੰਨੇ ਵੀ ਤੁਸੀਂ ਵੇਖ ਰਹੇ ਹੋ ਭੈਣ ਭਰਾ, ਸਾਰੇ ਰਿਸ਼ਤੇਦਾਰ ਸਾਰੇ ਪਹੁੰਚੇ ਆ। ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ।
ਅੱਛਾ, ਮੈਂ ਅਹ, ਦੇਖਿਆ ਸੋਸ਼ਲ ਮੀਡੀਆ ਤੇ ਲਗਾਤਾਰ ਅਹ, ਲੋਕ ਜਿਹੜੇ ਨੇ ਕਮੈਂਟ ਕਰਦੇ ਪਏ ਨੇ ਕਿ ਇੱਕ ਬੇਗੁਨਾਹ ਦਾ ਕਤਲ ਕੀਤਾ ਗਿਆ, ਇੱਕ ਪਰਿਵਾਰਿਕ ਮੈਂਬਰ ਨੂੰ ਜੇਕਰ ਉਹਨਾਂ ਦੀ ਦੁਸ਼ਮਣੀ ਆ, ਰੰਜਿਸ਼ ਆ, ਤਾਂ ਉਹਨਾਂ ਦੇ ਨਾਲ ਕੱਢੀ ਜਾਂਦੀ, ਉਸ ਮਾਂ ਦਾ ਕੀ ਕਸੂਰ ਸੀ?
ਵੇਖੋ ਜੀ, ਮਾਵਾਂ ਦੇ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਮਾਂ ਮਾਂ ਹੁੰਦੀ ਹਰ ਇੱਕ ਦੀ। ਤੇ ਜਿਹੜਾ ਇਹ ਮਾਂ ਦੇ ਨਾਲ ਇਹਨਾਂ ਨੇ ਕਿਸੇ ਨੇ ਵੀ ਵਰਤਾਰਾ ਇਹ ਕੀਤਾ ਵਾ, ਬਹੁਤ ਜ਼ਿਆਦਾ ਗਲਤ ਕੀਤਾ ਵਾ। ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਜਿੰਨੇ ਵੀ ਇਹ ਵਾਰਦਾਤ ਕੀਤੀ ਆ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਕਿਉਂਕਿ ਕਿਸੇ ਮਾਂ ਦੀ ਕਤਲ ਕਰ ਦੇਣਾ ਇਹ ਦੁਨੀਆ ਦੇ ਬਹੁਤ ਵੱਡਾ ਕਹਿਰ ਆ। ਇਸ ਕਰਕੇ ਕਿਸੇ ਬੇਗੁਨਾਹ ਦੀ ਹੱਤਿਆ ਕਰਨੀ ਇਹ ਬਹੁਤ ਵੱਡਾ ਪਾਪ ਆ। ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹਨਾਂ ਨੂੰ ਇਨਸਾਫ ਮਿਲੇ ਪਰਿਵਾਰ ਨੂੰ, ਤਾਂ ਜੋ ਅੱਗੇ ਤੋਂ ਕੋਈ ਇਹੋ ਜਿਹੀ ਹਰਕਤ ਨਾ ਕਰ ਸਕੇ।
ਬਿਲਕੁਲ ਬਾਬਾ ਜੀ, ਅਸੀਂ ਆਣ ਕੇ ਪਿੰਡ ਵੀ ਦੇਖਿਆ ਹੋਇਆ, ਜਦੋਂ ਪਿੰਡ ਦੇ ਅੰਦਰ ਹਦੂਦ ਦੇ ਅੰਦਰ ਦਾਖਲ ਹੁੰਦੇ ਆ ਨਾ, ਤਾਂ ਪਿੰਡ ਦੇ ਵਿੱਚ ਪੂਰਾ ਸਨਾਟਾ ਛਾਇਆ, ਪੂਰਾ ਸਨਾਟਾ, ਕੋਈ ਵੀ ਵਿਅਕਤੀ ਬਾਹਰ ਨਹੀਂ ਮਿਲਿਆ।
ਚੁੱਲ੍ਹੇ 'ਚ ਰੋਟੀ ਨਹੀਂ ਪੱਕੀ ਕਿਤੇ ਜੀ,
ਤੇ ਸਾਰੇ ਬੰਨੇ ਜੀ।
ਹਾਂਜੀ।
ਇਹ ਰੋਟੀ ਨਹੀਂ ਪੱਕੀ ਕਿਤੇ, ਕਈਆਂ ਨੇ ਭੁੱਖੇ ਰਾਤ ਪੈ ਰਹੇ ਇੱਥੇ ਜੀ। ਬਹੁਤ ਮਤਲਬ ਕਿ ਅੱਛਾ ਸੰਜੋਗ ਹੀ ਬੀਬੀ ਦਾ ਪਿੰਡ ਭਲੇ ਦੇ ਕੰਮ ਕਰਦੀ ਹੈਗੀ। ਕਿਤੇ ਕੋਈ ਨਾ ਕੰਮ ਪਾ ਗਾਂਹ ਪਹਿਲ ਤੇ ਕੰਮ ਕਰਨਾ ਚਾਹੀਦਾ। ਪੰਜ ਚਾਰ ਚਾਰ ਸਰਪੰਚੀ ਕੀਤੀ ਆ, ਹਰ ਇੱਕ ਦਾ ਸਾਥ ਦਿੱਤਾ ਵਾ। ਕਿਸੇ ਦੀ ਮਾਂ ਨਾ ਪਰਮਾਤਮਾ ਖੋਵੇ, ਬਹਿ ਕੇ ਮਸਲੇ ਹੱਲ ਕੀਤੇ ਜਾ ਸਕਦੇ ਆ ਜੀ।
ਅੱਛਾ, ਬੇਟੇ ਵੱਲੋਂ ਵੀ ਲਗਾਤਾਰ ਕੰਮ ਕੀਤੇ ਜਾਂਦੇ ਸੀ, ਆਪਣੇ ਜੱਗੂ ਵੱਲੋਂ ਵੀ ਕਈ ਪਿੰਡ ਵਾਸਤੇ ਕੀਤੇ ਜਾਂਦੇ?
ਵੇਖੋ ਜੀ, ਜਿੱਥੇ ਲੋੜ ਹੁੰਦੀ ਆ ਆਪਣੀ ਮਾਂ ਨੂੰ ਕਹਿ ਕੇ ਕੰਮ ਕਰਾਉਂਦਾ ਸੀ ਆਪ ਤੇ ਉੱਥੇ ਵਿਚਾਰਾ, ਠੀਕ ਨਹੀਂ, ਜੋ ਆਪਣੀ ਮਾਂ ਨੂੰ ਕਹਿੰਦਾ, ਮਾਂ ਪਹਿਲੇ ਦਾ ਤੇ ਕੰਮ ਕਰਦੀ ਹੈਗੀ। ਸੁਨਾਹ ਤੇ ਕੰਮ ਆਉਂਦਾ ਸੀ, ਉਹ ਜੇਲ੍ਹ 'ਚ ਹੀ ਵਿਚਾਰਾ।
ਅੱਜ ਮੈਂ ਵੇਖਿਆ ਪਿੰਡ 'ਚ, ਜਿੱਦਾਂ ਤੁਸੀਂ ਦੱਸਿਆ ਕਿ ਰੋਟੀ ਤੱਕ ਨਹੀਂ ਪੱਕੀ ਤੇ ਅੱਜ ਸਾਰਾ ਇਕੱਠ ਹੋਇਆ, ਜੇਕਰ ਚੰਗੇ ਸੀ ਤੇ ਤਾਂ ਹੀ ਪਹੁੰਚੇ ਲੋਕ।
ਸਾਰਾ ਕੱਟ ਬਿਲਕੁਲ ਜੀ, ਇੰਨੇ ਨੇਕ ਸੁਭਾਅ ਦੇ ਬੀਬੀ, ਕੋਈ ਗੱਲ ਨਹੀਂ ਕਰਨ ਵਾਲੇ ਜੀ। ਇਹ ਕੋਈ ਜਗਦੀਪ ਦੀ ਮਾਂ ਨਹੀਂ ਮਰੀ, ਸਾਰੇ ਪਿੰਡ ਦੀ ਮਾਂ ਮਰੀ ਹੈ ਜੀ। ਬੜੇ ਦੁੱਖ ਵਾਲੀ ਗੱਲ ਹੈ ਜੀ ਕਿ ਇਹਦੀ ਪ੍ਰਮਾਤਮਾ ਮਾਂ ਨਾ ਖੋਵੇ।
ਵੀ ਬਿਲਕੁਲ, ਇਹ ਵੀ ਰਿਸ਼ਤੇਦਾਰ ਨਹੀਂ, ਪਿੰਡ ਦੇ ਨੇ। ਤੁਸੀਂ ਦੇਖੋ ਅੱਖਾਂ ਭਰ ਗਈਆਂ ਉਹਦੀਆਂ। ਇਹ ਗੱਲ ਕਹਿੰਦੇ ਆ ਕਿ ਕਿਸੇ ਦੀ ਮਾਂ ਨਾ ਮਰੇ। ਇਹ ਪਿੰਡ ਦੀ ਮਾਂ ਸੀ, ਸਾਰੇ ਪਿੰਡ ਦੀ ਸੀ, ਹਰ ਇੱਕ ਦੇ ਲਈ ਖੜਦੇ ਸੀ ਅੱਗੇ ਹੋ ਕੇ, ਚਾਹੇ ਉਹ ਕਿਸੇ ਤਰ੍ਹਾਂ ਦਾ ਫੈਸਲਾ ਕਿਉਂ ਨਾ ਹੋਵੇ ਤੇ ਚਾਹੇ ਕਿਸੇ ਦੇ ਗਰੀਬ ਦੇ ਹੱਕ ਦੀ ਆਵਾਜ਼ ਕਿਉਂ ਨਾ ਹੋਵੇ, ਹਰ ਇੱਕ ਆਵਾਜ਼ ਉਸ ਬੀਬੀ ਹਰਜੀਤ ਕੌਰ ਵੱਲੋਂ ਬੁਲੰਦ ਕੀਤੀ ਜਾਂਦੀ ਸੀ। ਲੜਕਾ ਸੀ, ਲੜਕੇ ਨਾਲ ਜੇਕਰ ਕਿਸੇ ਦੀ ਰੰਜਿਸ਼ ਸੀ ਉਹਦੇ ਨਾਲ ਕੱਢਦੇ, ਮਾਂ ਦੇ ਨਾਲ ਰੰਜਿਸ਼ ਕੱਢਣ ਦਾ ਕੀ ਫਾਇਦਾ? ਉਸ ਮਾਂ ਦੇ ਉੱਤੇ ਜਾਂ ਉਸ ਪ- ਪੁੱਤ ਤੇ ਕੀ ਬੀਤਦੀ ਹੋਵੇਗੀ ਜਿਸ ਦੀ ਅੱਜ ਮਾਂ ਚਲੇ ਗਈ ਹੈ, ਜਾਂ ਜਿਸ ਪਿੰਡ ਚੋਂ ਬੀਬੀ ਹਰਜੀਤ ਕੌਰ ਇੱਕ ਚੰਗੀ ਸਮਾਜ ਸੇਵਾ ਦੇ ਕੰਮ ਕਰਨ ਵਾਲੀ ਚਲੇ ਗਈ ਹੈ। ਜ਼ਰੂਰ ਹੋਰ ਲੋਕ ਨੇ ਇੱਥੇ ਇਕੱਠੇ ਜਿਨ੍ਹਾਂ ਨਾਲ ਗੱਲ ਕਰਨੀ ਚਾਹਾਂਗੇ। ਬਾਬਾ ਜੀ, ਰਿਸ਼ਤੇਦਾਰ ਸੀ ਤੁਹਾਡੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਜਿਸ ਤਰੀਕੇ ਨਾਲ ਤੁਸੀਂ ਦੇਖਿਆ ਵਾ, ਕਿੱਦਾਂ ਦੇ ਕੰਮ ਕੀਤੇ ਜਾਂਦੇ ਸੀ ਹਰਜੀਤ ਕੌਰ ਵੱਲੋਂ?
ਕੋਈ ਝਗੜਾ ਝੁਗੜਾ ਹੋਵੇ ਤਾਂ ਇੱਥੇ ਪਿੰਡ 'ਚ ਨਿਬੇੜਦੇ ਉਹਨਾਂ ਨੂੰ, ਇਹਦੀ ਮੰਨਦੇ ਹਰ ਇੱਕ ਤੱਦੇ। ਦੋ ਤਿੰਨ ਵਾਰੀ ਸਰਪੰਚ ਬਣਿਆ, ਉੱਦਾਂ ਤੇ ਬਣਦੇ ਨਹੀਂ। ਜਿਹੜਾ ਚੰਗਾ ਬੰਦਾ ਉਹਨੂੰ ਬਣਾਉਂਦੇ ਆ ਅੱਗੇ। ਹਾਂ, ਚੰਗੇ ਕੰਮ ਕਰਦੇ। ਹਾਂਜੀ।
ਅੱਛਾ, ਅੱਜ ਜਾਣਨਾ ਪਿੰਡ ਨੂੰ ਕਦੇ ਘਾਟਾ ਤੇ ਪੂਰਾ ਨਹੀਂ ਹੋਣਾ ਹਨਾ ਉਸ ਮਾਤਾ ਦੇ ਜਾਣ
ਘਾਟਾ ਤੇ ਇਦਾਂ ਹੀ ਆ, ਜਦੋਂ ਬੰਦਾ ਚੰਗਾ ਚੱਲ ਜਾਂਦਾ ਫਿਰ ਲੋਕੀ ਯਾਦ ਕਰਦੇ ਹੀ ਆ ਉਹਨੂੰ ਮੁੜ ਕੇ ਬਾਅਦ ਚ। ਹਾਂਜੀ ਹਾਂਜੀ।
ਨਾਲ। ਜ਼ਰੂਰ ਅਸੀਂ ਇਹ ਨੌਜਵਾਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ ਕਿ ਇਹ ਲਗਾਤਾਰ ਮੈਂ ਦੇਖਿਆ ਕਿ ਨੌਜਵਾਨ ਵੀ ਇੱਥੇ, ਯੂਥ ਵੀ ਬਹੁਤ ਇਕੱਠਾ ਹੋਇਆ ਵਾ, ਉਹਨਾਂ ਵੱਲੋਂ ਇੱਕ ਸੇਵਾ ਭਾਵ ਦੇ ਨਾਲ ਕੰਮ ਕੀਤੇ ਜਾ ਰਹੇ ਨੇ ਇੱਥੇ। ਜਿਹੜੀ ਅੱਜ ਬੀਬੀ ਹਰਜੀਤ ਕੌਰ ਸਾਥ ਛੱਡ ਗਈ ਨੇ, ਇਹ ਬਜ਼ੁਰਗ ਮਾਤਾ ਨੇ ਗੱਲ ਕਰ ਲਾਂਗੇ। ਮਾਤਾ ਜੀ, ਸਤਿ ਸ਼੍ਰੀ ਅਕਾਲ। ਬੀਬੀ ਹਰਜੀਤ ਕੌਰ ਸਾਥ ਛੱਡ ਗਈ।
ਹਾਂਜੀ, ਬਹੁਤ ਚੰਗੇ।
ਹੂੰ
ਉਹਨਾਂ ਬਹੁਤ ਸਮਾਜ ਸੇਵਾ ਕੀਤੀ, ਬਹੁਤ ਚੰਗੇ, ਕਿਸੇ ਨੂੰ ਮਾੜਾ ਨਹੀਂ ਸੀ ਵਰਤਦੇ ਉਹ।
ਹੂੰ ਕਦੇ ਘਾਟਾ ਪੂਰਾ ਹੋਵੇਗਾ ਉਸ ਬੀਬੀ ਦਾ?
ਨਾ ਉਸ ਦਾ ਘਾਟਾ ਕਿੱਥੇ ਕਿੱਥੇ ਪੂਰਾ ਹੋਣਾ। ਇਹੋ ਜਿਹੇ ਬੰਦੇ ਦਾ ਘਾਟਾ ਕਿੱਥੋਂ ਪੂਰਾ ਹੁੰਦਾ ਹੁੰਦਾ ਬਿਲਕੁਲ ਨਹੀਂ ਹੁੰਦਾ।
ਆਹ ਹਰ ਗਰੀਬ ਲਈ ਖੜਨਾ ਬੜੀ ਵੱਡੀ ਗੱਲ ਹੈ।
ਹਾਂਜੀ ਹਾਂਜੀ।
ਹਰ ਇੱਕ ਦਾ ਕੰਮ ਨਹੀਂ ਹੁੰਦਾ ਕਿਸੇ ਲਈ ਖੜਨਾ।
ਆ ਉਹਨਾਂ ਪੰਜਾਹ ਸੱਠ ਲੜਕੀਆਂ ਦੇ ਹੁਣ ਉਹਨਾਂ ਵਿਆਹ ਕਰ ਧਰੇ ਸੀ, ਕਰਨੇ ਸੀ ਉਹਨਾਂ, ਤੇ ਉਹ ਵਿਚਾਰੇ ਆਪ ਹੀ ਚਲਾਣਾ ਕਰ ਗਏ।
ਬਹੁਤ ਧੱਕਾ ਹੋਇਆ।
ਜੀ ਬਿਲਕੁਲ, ਅਹ, ਮਾਤਾ ਜੀ ਨੇ ਗੱਲ ਚਾਹਾਂਗੇ ਜ਼ਰੂਰ ਕਰ। ਮਾਤਾ ਜੀ, ਐਸੇ ਪਿੰਡ ਦੇ ਹੋ ਤੁਸੀਂ?
ਹਾਂਜੀ।
ਅੱਛਾ, ਕਿੱਦਾਂ ਦੇ ਕੰਮ ਕੀਤੇ ਜਾਂਦੇ ਸੀ ਬੀਬੀ ਹਰਜੀਤ ਕੌਰ ਵੱਲੋਂ?
ਬਹੁਤ ਚੰਗੇ ਕੰਮ ਕੀਤੇ ਆ, ਸਾਰੇ ਗਰੀਬਾਂ ਦੀ ਮਦਦ ਕੀਤੀ ਆ, ਲੋੜਵੰਦਿਆਂ ਨੂੰ ਸਾਰਿਆਂ ਨੂੰ ਆਪਣੀ ਲੋੜਵੰਦ ਦੇ ਹਿਸਾਬ ਨਾਲ ਤੇ ਪੁੰਨ ਦਾਨ ਕਰਦੀ ਰਹੀ ਆ, ਬੱਚੀਆਂ ਦੇ ਵਿਆਹ ਕਰਦੀ ਰਹੀ ਆ। ਆਹ ਗੇਟ ਵੀ ਉਹਦੇ ਸੰਯੋਗ ਨਾਲ ਬਣਿਆ ਵਾ। ਬਹੁਤ ਜ਼ਿਆਦਾ ਮਦਦ ਕੀਤੀ ਆ ਗਰੀਬਾਂ ਦੀ ਉਹਨਾਂ ਨੇ।
ਗਰੀਬ ਲਈ ਕੋਈ ਨਹੀਂ ਖੜਦਾ ਮਾਤਾ, ਪਰ ਇਸ ਪਿੰਡ ਨੂੰ ਕਿਤੇ ਨਾ ਕਿਤੇ ਉਸ ਮਾਂ ਦੀ ਕਮੀ ਜ਼ਰੂਰ ਮਹਿਸੂਸ ਹੋਵੇਗੀ।
ਹਾਂਜੀ, ਜ਼ਰੂਰ ਹੋਵੇਗੀ, ਪਰ ਜਿਨ੍ਹਾਂ ਨੇ ਕਿ ਇਹ ਕੰਮ ਕੀਤਾ ਵਾ ਨਾ, ਉਹ ਵੀ ਆਪਣਾ ਕੀਤਾ ਜ਼ਰੂਰ ਫਲ ਪਾਉਣਗੇ ਮਾੜਾ।
ਅੱਜ ਅੱਜ ਗਰੀਬ ਦੇ ਮੂੰਹੋਂ ਬਦਦੁਆਵਾਂ ਨਿਕਲਦੀਆਂ ਹੋਣਗੀਆਂ ਉਹਨਾਂ ਵਾਸਤੇ।
ਹਾਂਜੀ, ਸਭਨਾਂ ਦੇ ਸਾਡੇ ਕੋਲੋਂ ਵੀ ਨਿਕਲਦੀਆਂ ਨੇ। ਅਸੀਂ ਵੀ ਇਹੋ ਆਨੇ ਜਿਨ੍ਹਾਂ ਨੇ ਇਹ ਜਿਹਨੇ ਇਹ ਨਿਸ਼ਾਨ ਦੇ ਨਾਲ ਸਭ ਕੁਝ ਕੀਤਾ ਨਾ ਮਾੜਾ ਕੰਮ, ਪਰ ਜੇ ਕੰਮ ਕਰਨਾ ਸੀ ਕਿਸੇ ਬੰਦੇ ਨਾਲ ਕੰਮ ਕਰਦੇ, ਔਰਤ ਨਾਲ ਕਿਉਂ ਇਹ ਕੰਮ ਕੀਤਾ ਆ? ਇਹ ਬਹੁਤ ਮਾੜਾ ਕੰਮ ਕੀਤਾ ਇਹਨਾਂ ਨੇ।
ਹਾਂਜੀ,
ਉਹ ਗੱਲ ਉਹ ਸਾਰਿਆਂ ਦੀ ਸਹਿਮਤ ਸੀ। ਹਾਂਜੀ, ਉਹਨੇ ਸਾਰਿਆਂ ਨੂੰ ਸਹਿਮਤ ਸੀ, ਜਿੰਨਾ ਉਹਦੇ ਨਾਲ ਕੀਤਾ ਵਾ ਧੱਕਾ, ਰੱਬਾ ਉਹਨਾਂ ਨਾਲ ਵੀ ਕਰੀ। ਸਾਡੀ ਇਹੋ ਫਰਿਆਦ ਆ, ਗਰੀਬਾਂ ਅਮੀਰਾਂ ਦੀ ਸਾਰੀ ਫਰਿਆਦ ਹੁੰਦੀ।
ਮੈਂ ਵੇਖਿਆ ਬਜ਼ੁਰਗੋ, ਇੱਥੇ ਜਿੰਨੇ ਨਾ ਲਗਭਗ ਜਿੰਨਿਆਂ ਨਾਲ ਗੱਲ ਕੀਤੀ ਹੈ ਨਾ, ਸਾਰੀਆਂ ਦੀਆਂ ਅੱਖਾਂ ਭਰ ਜਾਂਦੀਆਂ ਗੱਲ ਕਰਦੇ ਆ, ਅੱਖਾਂ ਭਰ ਆਈ।
ਗੱਲ ਵੀ ਨਹੀਂ ਹੁੰਦੀ ਸਾਡੇ ਕੋਲ ਉਹਦੇ ਪਰ ਗੱਲ ਵੀ ਨਹੀਂ ਹੁੰਦੀ। ਅਸੀਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਐਸਾ ਉਹਨਾਂ ਨਾਲ ਕਰੀ ਵੀ ਜੇ ਸਾਰੇ ਜਹਾਨ ਹੋ ਜਾਣ। ਸਾਡੇ ਨਾਲ ਧੱਕਾ ਕਰਕੇ ਸਾਡੇ ਕੋਲ ਬੇਮੁਖ ਕੀਤੀ ਆ ਨਾ, ਉਹਨਾਂ ਨਾਲ ਵੀ ਹੋਵੇ।
ਇੱਕ ਹਿਸਾਬ ਦੀ ਇਹਨਾਂ ਨੇ ਗਰੀਬਾਂ ਕੋਲੋਂ ਨਾ ਰੋਟੀ ਖੋਈ ਆ, ਰੋਟੀ ਖੋਈ ਆ ਗਰੀਬਾਂ ਕੋਲੋਂ। ਸਾਰਿਆਂ ਦੀ ਬਹੁਤ ਜ਼ਿਆਦਾ ਮਦਦ ਕਰਦੀ ਸੀਗੀ ਤੇ ਸਾਰੇ ਜਿਨ੍ਹਾਂ ਗਰੀਬਾਂ ਕੋਲ ਰੋਟੀ ਖੋਈ ਆ ਨਾ, ਉਹਨਾਂ ਕੋਲੋਂ ਇਹਨੇ ਬਦਅਸੀਸਾਂ ਲੈਣੀਆਂ ਨੇ ਉਹਨਾਂ ਨੇ।
ਅੱਛਾ ਮਾਤਾ, ਜੱਗੂ ਭਾਵੇਂ ਜਿੱਦਾਂ ਮਰਜ਼ੀ, ਪਰ ਪਿੰਡ ਵਾਸਤੇ ਵੀ ਬੜਾ ਕੁਝ ਸੋਚਦਾ।
ਬਹੁਤ ਜ਼ਿਆਦਾ ਖੋਜਦਾ। ਸਾਡੇ ਪਿੰਡ ਵਿੱਚ ਇੰਨੀ ਦੇ ਹਿਸਾਬ ਲਾ ਵੀ ਉਹਦੇ ਮ- ਮਹਾਰਾਜ ਦੀ ਮਿਹਰ ਆ ਨਾ, ਜਿੱਦਾਂ ਜੱਗੂ ਚਾਹੇ ਬਾਹਰ ਬੈਠਾ ਵਾ ਨਾ, ਸਾਡੇ ਪਿੰਡ 'ਚ ਕੋਈ ਉਨੀ ਨਿੱਕੀ ਨਹੀਂ ਕੋਈ ਕਰ ਸਕਦਾ ਹੈਗਾ। ਬਹੁਤ ਹਾਂਜੀ, ਬਹੁਤ ਜ਼ਿਆਦਾ ਮਸ਼ਹੂਰ ਨਗਰ।
ਦਹਿਸ਼ਤ ਹੀ ਇੰਨੀ ਸੀ ਪਿੰਡ 'ਚ ਨਾ ਇੰਨਾ ਸੀ।
ਸਾਡਾ ਬੱਚਾ ਵਾ, ਸਾਨੂੰ ਪਤਾ ਉਹਦੇ, ਸਾਨੂੰ ਪੂਰਾ ਯਕੀਨ ਆ ਸਾਡੇ ਤੇ ਵੀ ਸਾਡਾ ਬੱਚਾ ਕੋਈ ਗਲਤ ਕੰਮ ਨਹੀਂ ਕਰ ਸਕਦਾ ਹੈਗਾ। ਹਾਂਜੀ।
ਬੜਾ ਕੁਝ ਕਿਹਾ, ਪਰ ਜੋ ਕੁਛ ਇਹਨਾਂ ਨੇ ਕਿਹਾ, ਕਹਿਣ ਵਾਲੇ ਬੜਾ ਕੁਛ ਕਹਿੰਦੇ ਸੀ ਜੋ, ਪਰ ਲੋਕ ਕਹਿੰਦੇ ਸੀ ਉਹੋ ਜਿਹਾ ਨਹੀਂ ਸੀ ਜੱਗੂ ਹੈਗਾ ਨਾ ਮਾਤਾ ਸੀ ਉਹਨਾਂ ਦੀ।
ਹਾਂਜੀ,
ਸਾਰਿਆਂ ਦੇ ਸਹਿਮਤ ਸੀ, ਗਰੀਬਾਂ ਅਮੀਰਾਂ ਨੂੰ ਸਾਥ ਦਿੰਦੀ ਸੀ। ਜੇ ਕਿਸੇ ਨੂੰ ਨਹੀਂ ਕਣਕ ਮਿਲਦੀ, ਉਹ ਆਪਣੇ ਕੋਲੋਂ ਦੇਣ ਤੱਕ ਜਾਂਦੀ ਸੀ, ਗਰੀਬਾਂ ਦਾ ਸਾਥ ਪੂਰਾ ਦਿੰਦੀ ਸੀ। ਤੇ ਜੱਗੂ ਵੀ ਕਿਤੇ ਨਹੀਂ ਉਹਨੇ ਕਿਸੇ ਨਾਲ ਆਪਣੇ ਇੱਥੇ ਲਾਗੇ ਬੰਨੇ ਵੀ ਨਹੀਂ ਕਿਸੇ ਨਾਲ ਮਾੜਾ ਚੰਗਾ ਕੀਤਾ। ਦੁਨੀਆ ਨੇ ਬਹੁਤ ਕੁਝ ਉਹਨੂੰ ਆਖਿਆ ਵਾ, ਪਰ ਨਹੀਂ ਉਹਨਾਂ ਵਾਸਤੇ ਚੰਗਾ ਨਹੀਂ ਜੋ ਇਹਨਾਂ ਕਰ ਛੱਡਿਆ ਵਾ। ਅਸੀਂ ਤਾਂ ਰਾਤ ਦਿਨ ਹੁਣ ਰਾਤ ਦੇ ਵੇਖਣ ਦੇ ਤੇ ਰੋਟੀਆਂ ਸੁੱਟੀਆਂ ਜਾਂਦੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਦੂਣੀਆਂ ਹੋਣ ਜਿੱਦਾਂ ਇਹਨਾਂ ਕੀਤੀ ਆ।
ਅੱਛਾ ਅ, ਮੈਂ ਅੱਗੇ ਵੀ ਗੱਲ ਕੀਤੀ ਸੀ, ਉਹ ਵੀ ਦੱਸਣ ਦੇ ਕਿ ਪਿੰਡ 'ਚ ਰੋਟੀ ਨਹੀਂ ਬਣੀ ਕਈਆਂ ਦੇ ਘਰਾਂ 'ਚ, ਕਈਆਂ ਨੇ ਰੋਟੀ।
ਸੋਨੀ ਪੈ ਗਈ ਆ, ਬਹੁਤ ਜ਼ਿਆਦਾ ਸੋਨੀ ਪਈ ਹੈ।
ਬਿਲਕੁਲ, ਮੈਂ ਅ, ਤਸਵੀਰ ਚਾਹੂੰਗਾ ਜ਼ਰੂਰ ਦਿਖਾਣੀ ਹੈ। ਭੈਣ ਆ ਸਾਡੀ, ਇਹ ਬਜ਼ੁਰਗ ਨੇ ਸਾਡੇ, ਅੱਖਾਂ ਭਰੀਆਂ ਸਾਰਿਆਂ ਦੀਆਂ। ਕਹਿੰਦੇ ਕਦੀ ਕਮੀ ਨਹੀਂ ਉਹਨਾਂ ਦਾ, ਕਦੇ ਘਾਟਾ ਨਹੀਂ ਪੂਰਾ ਹੋਣਾ। ਹਰ ਗਰੀਬ ਲਈ ਖੜਦੇ ਸੀ, ਹਰ ਗਰੀਬ ਦੀ ਮਦਦ ਲਈ ਅੱਗੇ ਆਉਂਦੇ ਸੀ। ਜੇਕਰ ਇਹ ਗਰੀਬ ਨੂੰ ਕਿਸੇ ਵੀ ਜ਼ਰੂਰ ਅ, ਚੀਜ਼ ਦੀ ਜ਼ਰੂਰਤ ਹੁੰਦੀ ਸੀ ਤਾਂ ਉਹ ਅੱਗੇ ਆਣ ਕੇ ਖੜਦੇ ਸੀ, ਉਸ ਦੀ ਲੋੜ ਪੂਰੀ ਕਰਦੇ ਸੀ। ਇਹ ਕਹਿੰਦੇ ਗਰੀਬਾਂ ਕੋਲੋਂ ਇਹ ਪਿੰਡ ਦੀ ਮਾਂ ਨਹੀਂ, ਜੱਗੂ ਦੀ ਮਾਂ ਨਹੀਂ, ਇਹ ਗਰੀਬਾਂ ਦੀ ਮਾਂ ਖੋਲੀ ਹੈ, ਕਿਉਂਕਿ ਗਰੀਬਾਂ ਦੇ ਹੱਕ ਲਈ ਖੜਦੇ ਸੀ, ਗਰੀਬਾਂ ਦੇ ਫੈਸਲੇ ਕਰਾਉਂਦੇ ਸੀ। ਜੇਕਰ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਸੀ ਤਾਂ ਉਹ ਜ਼ਰੂਰਤ ਵੀ ਉਸ ਬੀਬੀ ਹਰਜੀਤ ਕੌਰ ਵੱਲੋਂ ਪੂਰੀ ਕੀਤੀ ਜਾਂਦੀ ਸੀ। ਜ਼ਰੂਰੀ ਹੈ। ਨਾਲ ਦੀ ਨਾਲ ਅ, ਬਾਬਾ ਜੀ ਨੇ ਵੀ ਕਿਹਾ ਕਿ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਵਾ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਅੱਜ ਅ, ਬੀਬੀ ਹਰਜੀਤ ਕੌਰ ਦਾ ਉਹਨਾਂ ਦੇ ਜੱਦੀ ਪਿੰਡ ਅ, ਭਗਵਾਨਪੁਰ ਦੇ ਵਿੱਚ ਅੰਤਿਮ ਸੰਸਕਾਰ ਬਾਅਦ ਦੁਪਹਿਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।